ਅਮਰੀਕਾ ਦੀ ਧਰਤੀ ਤੋਂ ਬਹੁਤ ਸਾਰੇ ਨੌਜਵਾਨਾਂ ਨੂੰ ਡਿਪੋਰਟ ਕਰਕੇ ਵਾਪਸ ਭੇਜ ਦਿੱਤਾ ਗਿਆ ਹੈ। ਪੰਜਾਬ ਦੇ ਵੀ ਬਹੁਤ ਸਾਰੇ ਨੌਜਵਾਨ ਇਸ ਦੇ ਵਿੱਚ ਸ਼ਾਮਲ ਨੇ। ਪਿੰਡ ਚੱਕੋਕੀ, ਵਿਧਾਨ ਸਭਾ ਹਲਕਾ ਭੁਲੱਥ ਦਾ ਪਿੰਡ ਹੈਗਾ, ਅਸੀਂ ਉੱਥੇ ਪਹੁੰਚੇ ਹਾਂ। ਇੱਥੋਂ ਦਾ ਵੀਰ ਨਿਸ਼ਾਂਤ ਕੁਮਾਰ ਵੀ ਡਿਪੋਰਟ ਹੋ ਕੇ ਜਿਹੜਾ ਕੱਲ ਜਹਾਜ਼ ਆਇਆ ਭਾਰਤ ਅੰਮ੍ਰਿਤਸਰ ਹਵਾਈ ਅੱਡੇ ਤੇ, ਉਹਦੇ ਵਿੱਚ ਆਇਆ। ਗੱਲਬਾਤ ਕਰਾਂਗੇ ਨਿਸ਼ਾਂਤ ਹੁਣਾਂ ਨਾਲ। ਨਿਸ਼ਾਂਤ ਜੀ, ਕਿਸ ਤਰ੍ਹਾਂ ਤੁਸੀਂ ਅਮਰੀਕਾ ਜਾਣ ਬਾਰੇ ਸੋਚਿਆ ਸੀ ਤੇ ਉਸ ਤਰ੍ਹਾਂ ਉੱਥੇ ਕਿੱਦਾਂ ਦੇ ਹਾਲਾਤ ਤੁਹਾਡੇ ਰਹੇ, ਕਿੰਨਾ ਤੁਹਾਡਾ ਖਰਚਾ ਹੋਇਆ, ਕਿਸ ਤਰ੍ਹਾਂ ਸਾਰਾ ਪੈਸੇ ਦਾ ਇਹ ਪ੍ਰਬੰਧ ਕੀਤਾ ਸੀ?
ਭਾਈ, ਕੁੱਲ ਖਰਚਾ 45 ਲੱਖ ਰੁਪਇਆ ਆਇਆ ਤੇ ਸਾਰੇ ਪੈਸੇ ਪੈਲੀ ਵੇਚ ਕੇ, ਮਾਂ ਪਿਓ ਦਾ ਸੋਨਾ ਵੀ ਗਿਰਵੀ ਰੱਖ ਕੇ ਸਾਰੇ ਪੈਸੇ ਇਕੱਠੇ ਕੀਤੇ ਸੀਗੇ ਲੋਕਾਂ ਕੋਲ ਵਿਆਜੀ ਲੈ ਕੇ।
ਤੇ ਕਿੱਦਾਂ ਜਿਹੜਾ ਏਜੰਟ ਸੀਗਾ, ਕਿੱਦਾਂ ਤੁਹਾਡੇ ਉਹਨਾਂ ਨੇ ਕਿਹਾ ਸੀ ਕਿ ਤੁਰ ਕੇ ਹੀ ਇਸ ਤਰੀਕੇ ਨਾਲ, ਜਿਸ ਤਰੀਕੇ ਨਾਲ ਤੁਸੀਂ ਅਮਰੀਕਾ ਪਹੁੰਚੇ ਉਸ ਤਰੀਕੇ ਨਾਲ ਹੀ ਵਾਅਦਾ ਹੋਇਆ ਸੀ ਜਾਂ ਹੋਰ ਤੁਹਾਨੂੰ ਦੱਸਿਆ ਕਿ ਇੱਦਾਂ ਲੈ ਕੇ ਜਾਵਾਂਗੇ?
ਨਹੀਂ ਨਹੀਂ ਭਾਈ, ਉਹਨੇ ਸਾਨੂੰ ਸਾਰਾ ਕਿਹਾ ਸੀ ਕਿ ਬਾਈ ਫਲਾਈਟ ਆ ਤੁਹਾਨੂੰ ਭੇਜਾਂਗੇ, ਕੋਈ ਤੁਹਾਨੂੰ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ, ਮਾਸਾ ਵੀ ਤੁਹਾਨੂੰ ਤੁਰਨਾ ਨਹੀਂ ਪਏਗਾ ਅਮਰੀਕਾ ਤੱਕ। ਅਤੇ ਸਾਰਾ ਰਾਹ ਸਾਨੂੰ ਜੰਗਲ ਦੇ ਵਿੱਚ ਜਿੱਦਾਂ ਉਹਨਾਂ ਨੇ ਤਰਾਇਆ ਅਤੇ ਕੁੱਲ 16 ਦਿਨ ਸਾਡੇ ਉਹਨੇ ਜੰਗਲ 'ਚ ਲਵਾਏ ਅਤੇ ਡੋਂਕਰ ਵੀ ਸਾਨੂੰ ਛੱਡ ਕੇ ਚਲਾ ਗਿਆ ਸੀਗਾ ਰਸਤੇ ਵਿੱਚ। ਨਾ ਸਾਡੇ ਕੋਲ ਖਾਣ ਪੀਣ ਨੂੰ ਸੀਗਾ ਕੁਛ ਅਤੇ ਨਾ ਕੋਈ ਪੀਣ ਨੂੰ ਚੀਜ਼ ਸੀ, ਨਾ ਕੋਈ ਖਾਣ ਨੂੰ ਚੀਜ਼ ਸੀਗੀ। ਪਾਣੀ ਦਰਿਆ ਦਾ ਪੀ ਪੀ ਕੇ ਟਾਈਮ ਸਾਰਦੇ ਰਹੇ।
ਤਾਂ ਕੋਈ ਮਾਫੀਆ ਵਗੈਰਾ ਵੀ ਕਹਿੰਦੇ ਉੱਥੇ ਜੰਗਲਾਂ 'ਚ ਹੁੰਦਾ, ਉਹਦਾ ਵੀ ਡਰ ਹੁੰਦਾ ਸੀ?
ਜੀ ਬਿਲਕੁਲ, ਸਾਨੂੰ ਦੋ ਵਾਰੀ ਮਾਫੀਆ ਪਈ, ਜੋ ਖਾਣ ਨੂੰ ਸੀਗਾ ਸਾਰਾ ਕੁਛ ਲੈ ਗਏ ਸਾਡੇ ਤੋਂ, ਫੋਨ, ਜੋ ਕੱਪੜੇ ਸਭ ਲੈ ਗਏ ਸੀ ਸਾਡੇ ਕੋਲੋਂ।
ਤੇ ਕਿੰਨੇ ਕੁ ਆਪਣੇ ਪੰਜਾਬੀ ਮੁੰਡੇ ਸੀ ਜਾਂ ਸਾਰੇ ਤੁਹਾਡੇ ਕਿੰਨੇ ਸੀ ਬੰਦੇ?
ਕੁੱਲ ਅਸੀਂ 150 ਜਣੇ ਸੀਗੇ ਅਤੇ ਇੰਡੀਆ ਦੇ 40 ਜਣੇ ਸੀਗੇ ਅਸੀਂ।
ਤੇ ਪੰਜਾਬੀ ਕਿੰਨੇ ਕੁ ਸੀਗੇ?
ਪੰਜਾਬੀ ਕੁੱਲ 30 ਕੁ ਜਣੇ ਸੀਗੇ ਅਸੀਂ।
ਤੇ ਇਹ ਸਾਰੇ ਉੱਥੋਂ ਕ੍ਰੋਸ ਕਰਕੇ ਬਾਰਡਰ 'ਤੇ ਪਹੁੰਚ ਗਏ ਸੀ ਅਮਰੀਕਾ?
ਹਾਂਜੀ, ਸਾਰੇ ਜਣੇ ਬਾਰਡਰ ਕ੍ਰੋਸ ਕਰਕੇ ਅਸੀਂ ਪਹੁੰਚ ਗਏ ਸੀ ਅਮੈਰੀਕਾ।
ਤੇ ਕਿੰਨੇ ਕੁ ਦਿਨ ਅਮਰੀਕਾ ਰਹੇ ਤੁਸੀਂ?
ਭਾਈ, ਮੈਂ 25 ਤੋਂ 30 ਦਿਨ ਰਿਹਾ ਬਸ ਉੱਥੇ, ਉਹ ਵੀ ਜੇਲ੍ਹ 'ਚ।
ਠੀਕ ਹੈ। ਉੱਥੋਂ ਸਿੱਧਾ ਉਹਨਾਂ ਨੇ ਫਲਾਈਟ ਇੱਥੇ ਕਰਤੀ?
ਹਾਂਜੀ, ਨਾ ਸਾਨੂੰ ਦੱਸਿਆ, ਜਦੋਂ ਫਲਾਈਟ ਦੇ ਲਾਗੇ ਆ ਗਏ ਉਦੋਂ ਟਰਾਂਸਲੇਟਰ ਆ ਕੇ ਕਹਿੰਦਾ ਵੀ ਤੁਸੀਂ ਇੰਡੀਆ ਜਾ ਰਹੇ ਹੋ ਵਾਪਸ।
ਪਹਿਲਾਂ ਤੁਹਾਨੂੰ ਖੁਦ ਨੂੰ ਵੀ ਨਹੀਂ ਪਤਾ ਲੱਗਾ ਕਿ ਅਸੀਂ ਜਾ ਰਹੇ ਹਾਂ?
ਨਹੀਂ ਜੀ, ਸਾਨੂੰ ਉਹਨਾਂ ਨੇ ਕਿਹਾ ਸੀ ਤੁਹਾਨੂੰ ਹੋਰ ਕਿਤੇ ਸ਼ਿਫਟ ਕਰਨ ਲੱਗੇ ਹਾਂ। ਬਾਅਦ 'ਚ ਏਅਰਪੋਰਟ 'ਤੇ ਆ ਕੇ ਹੀ ਉਹਨਾਂ ਨੇ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਹੋ ਸਾਰੇ ਜਣੇ।
ਤਾਂ ਜਿੱਦਾਂ ਪਹਿਲਾਂ ਇੱਥੇ ਫਲਾਈਟ ਆ ਗਈ ਸੀ, ਉਹ ਤੁਹਾਡੇ ਕੋਲ ਕੋਈ ਸੂਚਨਾ ਨਹੀਂ ਪਹੁੰਚੀ ਉੱਥੇ ਜਦੋਂ ਤੁਹਾਨੂੰ ਉਹਨਾਂ ਨੇ ਆਪਣਾ ਅਰੈਸਟ ਕੀਤਾ ਹੋਇਆ?
ਨਹੀਂ ਭਾਈ, ਉੱਥੇ ਇੱਦਾਂ ਦਾ ਕੋਈ ਹੈ ਨਹੀਂ ਸੀ, ਸੋਰਸ ਨਹੀਂ ਸੀਗਾ ਜਿਹਦੇ ਨਾਲ ਸਾਨੂੰ ਅੰਦਰ ਪਤਾ ਲੱਗੇ।
ਤਾਂ ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਉੱਥੇ 16-17 ਦਿਨ ਜੰਗਲ ਦੇ ਵਿੱਚ ਰਹੇ, ਖਾਣ ਨੂੰ ਫਿਰ ਪਾਣੀ ਦੇ ਸਹਾਰੇ ਸੀਗੇ?
ਭਾਈ, ਪਾਣੀ ਦੇ ਸਹਾਰੇ ਸੀ, ਜੋ ਖਾਣ ਪੀਣ ਨੂੰ ਸੀ ਉਹ ਮਾਫੀਆ ਲੈ ਗਿਆ ਸੀਗਾ। ਪਿੱਛੋਂ ਜਿਹੜੇ ਲੋਕ ਆਉਂਦੇ ਸੀਗੇ ਉਹ ਥੋੜ੍ਹਾ ਬਹੁਤਾ ਖਾਣ ਪੀਣ ਨੂੰ ਦੇ ਜਾਂਦੇ ਸੀ, ਉਹਦੇ ਨਾਲ ਹੀ ਗੁਜ਼ਾਰਾ ਕਰਦੇ ਰਹੇ।
ਤੇ ਹਾਲੇ ਹੋਰ ਵੀ ਪਿੱਛੇ ਕੋਈ ਨੌਜਵਾਨ ਜਾ ਰਹੇ ਆ ਉੱਧਰ ਨੂੰ?
ਜੀ, ਜਾ ਰਹੇ ਆ ਕਈ ਨੌਜਵਾਨ, ਪਰ ਹੁਣ ਵਾਪਸ ਆਉਣ ਦੀ ਕੋਸ਼ਿਸ਼ ਕਰ ਰਹੇ ਆ, ਨਹੀਂ ਆਏ ਜਾ ਰਹੇ ਉਹਨਾਂ ਕੋਲ, ਮਾਫੀਆ ਦੇ ਹੱਥ 'ਚ ਆ ਉਹ ਸਾਰੇ।
ਨਾ ਉੱਧਰ ਜੋਗੇ ਰਹੇ ਨਾ ਉੱਧਰ ਜੋਗੇ ਨਾ।
ਹਾਂਜੀ।
ਤਾਂ ਇਹ ਜਿਹੜਾ ਸਾਰਾ ਪੈਸਾ ਤੁਸੀਂ ਵੀ ਕਿਵੇਂ ਇੰਤਜ਼ਾਮ ਕੀਤਾ? ਸਾਰਾ ਪੈਸਾ ਜਿੱਦਾਂ ਤੁਸੀਂ 45-46 ਲੱਖ ਰੁਪਈਆ ਦੱਸਿਆ, ਇਹ ਕਿੱਦਾਂ ਇੰਤਜ਼ਾਮ ਹੋਇਆ ਸੀਗਾ?
ਭਾਈ ਪੈਲੀ ਵੇਚੀ ਸੀਗੀ, ਘਰਦਿਆਂ ਦਾ ਸੋਨਾ ਸੀਗਾ, ਲੋਕਾਂ ਕੋਲ ਵਿਆਜੀ ਫੜੇ ਸੀਗੇ ਸਾਰੇ ਪੈਸੇ।
ਤਾਂ ਹੁਣ ਤੁਹਾਡੀ ਕੀ ਸਰਕਾਰ ਤੋਂ ਅਪੀਲ ਹੈ ਕਿ ਕਿੱਦਾਂ ਉਹ ਤੁਹਾਡੀ ਹੈਲਪ ਹੋਵੇ?
ਸਾਡੀ ਸਰਕਾਰ 'ਤੇ ਇਹੋ ਅਪੀਲ ਆ ਕਿ ਸਾਡੇ ਪੈਸੇ ਵਾਪਸ ਕਰਾਏ ਜਾਣ ਅਤੇ ਏਜੰਟਾਂ ਦੇ ਉੱਤੇ ਐਕਸ਼ਨ ਲਿੱਤਾ ਜਾਵੇ।
ਤਾਂ ਜਿੱਦਾਂ ਤੁਸੀਂ ਹੁਣ ਪੜ੍ਹੇ ਲਿਖੇ ਹੋ, ਕਿ ਨੌਕਰੀ ਵੀ ਕੋਈ ਇਸ ਤਰ੍ਹਾਂ ਦੀ ਸਰਕਾਰ ਤੁਹਾਨੂੰ ਇੱਥੇ ਹੀ ਨੌਕਰੀ ਦੇ ਦੇਵੇ?
ਜੀ ਜ਼ਰੂਰ, ਸਾਨੂੰ ਜੇ ਨੌਕਰੀ ਮਿਲੇ ਅਸੀਂ ਬਾਹਰ ਜਾਣ ਦਾ ਸੁਪਨਾ ਹੀ ਨਾ ਕਦੇ ਦੇਖੀਏ, ਇੱਥੇ ਆਪਣੇ ਇੰਡੀਆ 'ਚ ਹੀ ਰਹਿ ਕੇ ਨੌਕਰੀ ਕਰੀਏ।
ਤਾਂ ਤੁਸੀਂ ਇਹ ਸੋਚਿਆ ਸੀ ਕਿ ਉੱਥੇ ਇੰਨੇ ਔਖੇ ਹਾਲਾਤ ਤੁਹਾਨੂੰ ਇਹ ਆਪਣੇ ਦੇਖਣੇ ਪੈਣਗੇ?
ਨਹੀਂ ਜੀ, ਅਸੀਂ ਇੱਦਾਂ ਦਾ ਕੁਛ ਨਹੀਂ ਸੋਚਿਆ ਵੀ ਸਾਨੂੰ ਰਾਹ 'ਚ ਇੱਦਾਂ ਸਾਰਾ ਕੁਛ ਦੇਖਣਾ ਪਵੇਗਾ। ਏਜੰਟ ਨੇ ਕਿਹਾ ਸੀਗਾ ਸਾਰੇ ਉੱਪਰ ਉੱਪਰੋਂ ਦੀ ਜਾਓਗੇ ਤੁਸੀਂ, ਬਾਏ ਫਲਾਈਟ ਜਾਓਗੇ।
ਤਾਂ ਹੋਰ ਉੱਥੇ ਕਿੰਨੇ ਕੁ ਨੌਜਵਾਨ ਅਮਰੀਕਾ ਦੇ ਵਿੱਚ ਹੈਗੇ ਜਿਹੜੇ ਫਸੇ ਹੋਏ?
ਕੁੱਲ 500 ਤੋਂ 600 ਨੌਜਵਾਨ ਆ ਉੱਥੇ, ਵਿੱਚ ਕੁੜੀਆਂ ਵੀ ਆ, ਬੱਚੇ ਵੀ ਆ ਇੰਡੀਆ ਦੇ।
ਤਾਂ ਜਿਹੜੇ ਤੁਸੀਂ ਜਿੱਦਾਂ ਜੰਗਲ ਦੇ ਵਿੱਚ ਜਾਂਦੇ ਸੀ ਤਾਂ ਉਦੋਂ ਬੱਚੇ ਵੀ ਹੁੰਦੇ ਸੀ ਨਾਲ?
ਹਾਂਜੀ, 2-2 3-3 ਸਾਲਾਂ ਦੇ, 9-9 ਮਹੀਨਿਆਂ ਦੇ ਬੱਚੇ ਵੀ ਸੀ ਸਾਡੇ ਨਾਲ ਜਨਾਨੀਆਂ ਕੋਲ।
ਉਹਨਾਂ ਦੀਆਂ ਉਹ ਇੰਡੀਅਨ ਸੀਗੀਆਂ ਜਨਾਨੀਆਂ?
ਨਹੀਂ, ਕਈ ਬਾਹਰਲੀਆਂ ਸੀਗੀਆਂ ਅਤੇ ਬਾਹਰਲੀਆਂ ਕੰਟਰੀਆਂ ਦੇ ਸੀਗੇ, ਕਈ ਇੰਡੀਅਨ ਸੀਗੇ।
ਇਹ ਸਾਰੇ ਇਕੱਠੇ ਲੈ ਕੇ ਜਾਂਦੇ ਹੋ?
ਹਾਂਜੀ, ਇੱਕ ਦੂਜੇ ਦੀ ਇੱਦਾਂ ਹੀ ਸਹਾਇਤਾ ਕਰਦੇ, ਅਸੀਂ ਇੱਕ ਦੂਜੇ ਨੂੰ ਜਨਾਨੀਆਂ ਨੂੰ ਨਾਲ ਲਿਜਾ ਰਹੇ ਸੀਗੇ।
ਤਾਂ ਕੋਈ ਤੁਹਾਡਾ ਨੌਜਵਾਨਾਂ ਨੂੰ ਕੋਈ ਮੈਸੇਜ?
ਨੌਜਵਾਨਾਂ ਨੂੰ ਇਹੋ ਅਪੀਲ ਆ ਕਿ ਇੱਥੇ ਆਪਣਾ ਕੰਮ ਕਰਨ, ਇੰਨੇ ਪੈਸੇ ਨਾ ਖਰਾਬ ਕਰਨ ਅਤੇ ਸਰਕਾਰ ਨੂੰ ਵੀ ਇਹੋ ਬੇਨਤੀ ਆ ਵੀ ਇੱਥੇ ਕੰਮ ਦਿੱਤੇ ਜਾਣ, ਨੌਕਰੀਆਂ ਦਿੱਤੀਆਂ ਜਾਣ ਨੌਜਵਾਨਾਂ ਨੂੰ।
ਤਾਂ ਇਹ ਨੌਜਵਾਨ ਨਿਸ਼ਾਂਤ ਹੋਣੀ ਨੇ ਜਿਹੜੇ ਅਮਰੀਕਾ ਦੀ ਧਰਤੀ ਤੋਂ ਵਾਪਸ ਆਏ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਹਾਲੇ ਵੀ ਉੱਥੇ ਫਸੇ ਹੋਏ ਨੇ। ਤਾਂ ਬਹੁਤ ਔਖੇ ਦਿਨ ਇਹਨਾਂ ਨੇ ਕੱਢੇ ਨੇ ਜਿਹੜੇ ਜੰਗਲਾਂ ਦੇ ਵਿੱਚ, ਕਿਉਂਕਿ ਦੋ ਵਾਰੀ ਇਹਨਾਂ ਨੇ ਦੱਸਿਆ ਕਿ ਮਾਫੀਆ ਵੀ ਇਹਨਾਂ ਨੂੰ ਪੈ ਗਿਆ ਸੀ, ਇਹਨਾਂ ਦਾ ਸਮਾਨ ਖੋਹ ਕੇ ਲੈ ਗਏ, ਮੋਬਾਇਲ ਖੋਹ ਕੇ ਲੈ ਗਏ, ਕੱਪੜੇ ਵਗੈਰਾ ਖੋਹ ਕੇ ਲੈ ਗਏ ਤੇ ਆਖਰ ਅਮਰੀਕਾ ਦੀ ਧਰਤੀ ਤੇ ਪਹੁੰਚ ਗਏ ਜਿਹੜਾ ਸੁਪਨਾ ਲੈ ਕੇ ਇੱਥੋਂ ਚੱਲੇ ਸੀ। ਪਰ ਉੱਥੇ ਸੱਤਾ ਤਬਦੀਲੀ ਹੋ ਚੁੱਕੀ ਹੈ। ਬਾਈਡਨ ਦੇ ਜਿਹੜਾ ਰਾਸ਼ਟਰਪਤੀ ਤੋਂ ਬਾਅਦ ਹੁਣ ਜਿਹੜੇ ਕਿ ਟਰੰਪ ਉੱਥੇ ਰਾਸ਼ਟਰਪਤੀ ਬਣ ਗਏ ਨੇ, ਕਿਉਂਕਿ ਸੱਤਾ ਤਬਦੀਲੀ ਤੋਂ ਬਾਅਦ ਇਹ ਸਾਰਾ ਐਕਸ਼ਨ ਹੋਇਆ। ਪਹਿਲਾਂ ਸਰਕਾਰ ਜਦੋਂ ਹੋਰ ਸੀਗੀ ਤਾਂ ਤਮਾਮ ਜਿਹੜੇ ਨੌਜਵਾਨ ਲਗਾਤਾਰ ਅਮਰੀਕਾ ਪਹੁੰਚ ਰਹੇ ਸੀ, ਕਿਉਂਕਿ ਜਿਹੜੇ ਕਈ ਸਾਲ ਪਹਿਲਾਂ ਗਏ ਉਹ ਚੰਗੇ ਹਾਲਾਤਾਂ 'ਚ ਵੀ ਨੇ ਉੱਥੇ, ਉਹ ਉਹਨਾਂ ਦੇ ਸੁਪਨੇ ਵੀ ਪੂਰੇ ਹੋ ਚੁੱਕੇ ਨੇ। ਉਹਨਾਂ ਸੁਪਨਿਆਂ ਦੀ ਤਰ੍ਹਾਂ ਹੀ ਇਸ ਨਿਸ਼ਾਂਤ ਹੋਣਾਂ ਨੇ ਵੀ ਇੱਕ ਸੁਪਨਾ ਦੇਖਿਆ ਸੀ, ਪਰ ਇਹ ਸੁਪਨਾ ਇਹਨਾਂ ਦਾ ਪੂਰਾ ਨਹੀਂ ਹੋ ਚੁੱਕਿਆ। ਪਰ ਇਹਨਾਂ ਦੀ ਮੰਗ ਹੈ ਸਰਕਾਰਾਂ ਤੋਂ ਕਿ ਉਹਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ, ਏਜੰਟ 'ਤੇ ਕਾਰਵਾਈ ਹੋਵੇ, ਕਿਉਂਕਿ ਏਜੰਟ ਨੇ ਧੋਖਾ ਕੀਤਾ ਹੈ, ਕਿਹਾ ਕੁਝ ਹੋਰ ਸੀਗਾ ਤੇ ਇਹਨਾਂ ਨੇ ਨਾਲ ਕੀਤਾ ਕੁਝ ਹੋਰ ਹੈਗਾ। ਹੁਣ ਸਰਕਾਰਾਂ ਨੂੰ ਵੀ ਲੋੜ ਹੈ ਕਿ ਇੱਥੇ ਹੀ ਜਿਹੜੇ ਨੌਜਵਾਨਾਂ ਵਾਸਤੇ ਰੋਜ਼ਗਾਰ ਦੇ ਸਾਧਨ ਪੈਦਾ ਕੀਤੇ ਜਾਣ ਤਾਂ ਜੋ ਵਿਦੇਸ਼ ਜਾਣ ਦੇ ਅਜਿਹੇ ਤਰੀਕਿਆਂ ਦੇ ਵਿੱਚ ਨੌਜਵਾਨ ਨਾ ਫਸ ਸਕਣ। ਕੈਮਰਾਮੈਨ ਗੁਰਦੇਵ ਦੇ ਨਾਲ ਇੰਦਰਜੀਤ ਸਿੰਘ ਚਾਹਲ, ਕਪੂਰਥਲਾ।